ਆਏ ਚੱਕ। ਚੱਲ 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 ਚੱਲ, ਗਿਆ ਗਿਆ ਗਿਆ, ਹੁਣ ਤਾਂ ਗਿਆ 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 ਗਿਆ। ਟਰਾਲੀ ਨਾ ਪਲਟਾ ਲਈ ਕਿਤੇ। ਫੁੱਕੜਦੀ ਐ, ਟਰੈਕਟਰ ਚੱਕ ਲੈਂਦੀ ਐ ਹਨਾ।
ਖੜਾ ਖੜੇ ਹਾਂ, ਵਧੀਆ ਕਹੂੰਗਾ।
ਕਹੀ ਲਿਆ ਜਾ ਕੇ ਕਹੀ। ਹਾਂ, ਸਿੰਗਲ ਟਾਇਰੀ ਟਰਾਲੀ ਐ। ਭਜਾ ਕੇ ਲਿਆਊ ਉਧਰੋਂ ਹਨਾ, ਭਜਾ ਕੇ ਲਿਆਊ ਉਧਰੋਂ। ਆ ਵੀ ਉਰੇ ਆ ਕੇ ਹੋ ਜਾਂਦਾ ਹੈ ਉਹ ਵੀ।
ਇਹ ਸਿੰਗਲ ਟੈਰੀ ਆ ਵੀਰੇ, ਡਬਲ ਟੈਰੀ ਤਾਂ ਉਹਦੀ ਚੜ ਜਾਂਦੀ ਆ।
ਉਹ ਕਹੀ ਲਿਆ ਭੱਜ ਕੇ,
ਕਹੀ ਲਿਆ ਹਰੀ ਰਾਮ।
ਉਹ ਵੀ ਹੌਲੀ ਹੌਲੀ ਕਦਮ ਚੱਕਦਾ ਪਤੰਦਰ।
ਹੋਰ ਪਤੰਦਰ ਸਲੋ ਆ।
ਲਿਆ ਲਿਆ ਭੱਜ ਕੇ ਕਿਹੜਾ ਮਿਲਾ ਕਹੀ ਉਹ ਪਰਾਂ ਪਈ ਹੋਈ ਇੱਥੇ ਲੀਹਾ ਵੱਢਿਆ ਦੀ।
ਨਾ ਥੱਲੇ ਉਰੇ ਵੀ ਹੈਗੇ ਦੋ। ਤੇ ਆ ਜਾ ਆ ਜਾ ਆ ਜਾ ਆ ਜਾ।
ਭੱਜ ਕੇ ਆ ਜਾ,
ਮਾੜਾ ਲੀਹਾ ਸੈੱਟ ਕਰ ਇੱਧਰ, ਰੂੜੀ ਆ ਉਰੇ, ਰੂੜੀ ਵਾਲਾ ਜਗ੍ਹਾ ਇਹ ਦਬਦਾ, ਰੂੜੀ ਵਾਲਾ ਜਗ੍ਹਾ ਵੀਰੇ, ਇਹ ਪੋਲੀ ਆ ਜਗ੍ਹਾ।
ਲਿਆ ਲਿਆ ਕਰ ਲਿਆ। ਰੂੜੀ ਰੂੜੀ ਕਰਕੇ ਹਟਦਾ ਕੰਮ ਹਨਾ। ਹਾਂ ਲੈ ਵੀ ਆ ਗਿਆ ਝੋਟਾ, ਦੱਬੀ ਆਉਂਦਾ ਹੈ, ਦੇਖੀ ਜਾਂਦੀ ਆ। ਹੁਣ ਕਹਿੰਦੇ ਸਿਕੰਦਰ ਕਹਿੰਦੇ ਨੇ ਉਹਨੂੰ ਦਗਾਲ ਵਾਲਾ। ਚੱਲ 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 ਚੱਲ, ਗਿਆ ਗਿਆ ਗਿਆ, ਹੁਣ ਤਾਂ ਗਿਆ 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 ਗਿਆ। ਤਾਰਾਂ ਨਹੀਂ ਅੜਦੀਆਂ ਮੇਰੇ ਹਲਦੀਆਂ ਕਿਧਰੋਂ ਵਿੱਚੋਂ। ਪਤੰਦਰ ਬੱਲਮ ਰੱਖੀ ਖੜੇ ਨੇ ਵਿੱਚ।
ਬਾਬਾ ਨੂੰ ਪੱਟ ਪਤਾ ਲਿਆ ਕਰ ਆ ਭੰਨ, ਆ ਟੱਕਰ ਭੰਨ, ਆ ਟੱਕਰ ਭੰਨ, ਦੇਖੀ ਆ ਟੱਕਰ।
ਆ ਲੀਹਾ ਲੀਹਾ ਕਰ, ਉਥੋਂ ਲੀਹਾ ਕਰ।
ਆ ਚਾਬੀ ਫੜ।
ਪੰਜ ਇੱਥੋਂ ਲੰਘਣ ਲੱਗਾ ਦੀ ਆ, ਤਾਰਾਂ ਜੀਆਂ ਪਤਾ ਨਹੀਂ ਕਿੱਧਰੋਂ ਵੱਜੀਆਂ ਉਹਦੇ।
ਉਹ ਨਿਕੜੇਗਾ ਇੱਟਾਂ ਉੱਟਾਂ ਪਈਆਂ ਨੇ।
ਟਰਾਲੀ ਕੈਰੀ ਟੈਰੀ ਕਰਕੇ ਵੀ ਉਹ ਗੇਅਰ ਡਾ ਲੈਂਦੀ ਆ ਨਾ।
ਦੂਜਾ ਆ ਰਿਹਾ 4x4 ਕਿੱਥੇ ਚੜੇ ਜਾਂਦਾ।
ਸਹੀ ਗੱਲ ਹੈ।
ਉਹ ਪਿੱਛੇ ਉਹ ਚ ਮਾਰ। ਆਹਾ ਟੱਕਰ ਆ ਗਈ ਆ ਬਾਬਾ।
ਉਹ ਬੈਟਰੀ ਜੀ ਜਾ ਕੇ ਆ ਉਰੇ ਧਰ ਬਾਈ, ਜੇ ਇੱਥੇ ਦੋ ਤਿੰਨ ਇੱਟਾਂ ਨੇ ਨਾ, ਇਹਦੇ ਵਿੱਚ ਮਾਰ।
ਪੋਲਾ
ਇੱਟਾਂ ਜੀਆਂ ਇਹਦੇ ਵਿੱਚ ਡੇਗ ਦੇ, ਆ ਵੀ ਡੇਗ ਦੇ, ਇਧਰੋਂ ਜਾ ਕੇ ਇਹ 'ਚ ਡੇਗ ਦੇ। ਇੱਟਾਂ ਮਾਰ ਵਿੱਚ ਚਾਹੇ ਉਹਦੇ ਨਾਲੋਂ ਤਾਂ। ਹਾਂ, ਆ ਦੂਜੇ 'ਚ ਵੀ ਡੇਗ ਦੇ ਜਿੱਧਰ ਮਿੱਟੀ ਪਾਈ ਜਾਂਦਾ। ਆ ਹਿੰਮਤ ਜੀ ਰੱਖਿਆ ਕਰ, ਹਿੰਮਤ ਜੀ ਘੱਟ ਰੱਖਦਾ ਹਰੀ ਰਾਮ। ਕਰੰਟ ਜਿਹਾ ਮਕਾਈ ਖੜਾ ਮੈਨੂੰ ਲੱਗਦਾ। ਆ ਗਿਆ, ਆ ਗਿਆ, ਹੋ ਜਾ ਸਾਈਡ ਤੇ। ਕੋਈ ਨਾ, ਕੋਈ ਨਾ, ਕੋਈ ਨਾ, ਆਇਆ ਕਾਲੇ। ਇੱਥੇ ਮਰਵਾ ਦੇ ਨਹੀਂ ਕਿ ਸਲਿੱਪ ਜੇ ਮਾੜੇ ਜੇ। ਉਰੇ ਮਰਵਾ ਦੇ ਸਲਿੱਪ ਜੇ। ਆ ਉਰੇ ਵੀ ਅੱਤੜ ਲੱਗ ਜਾਂਦੀ ਹੈ ਭੈਣ ਚੋਦ ਦੀ ਇਹਦੀ ਆ।
ਸਲਿੱਪ ਦੀ ਨਾ।
ਹੁਣ ਕਹ ਹੁਣ ਲਿਆ। ਉਹ ਹੁਣ ਲਿਆ, ਹੁਣ ਲਿਆ। ਲਿਆ, ਲਿਆ, ਲਿਆ। ਪਹਿਲੇ ਚ ਲਿਆ ਉਹ। ਲਿਆ, ਲਿਆ, ਲਿਆ। ਐਡੀ ਟਰਾਲੀ ਦਾ ਨਾ ਡਬਲ ਟਾਇਰਾਂ ਤੇ ਹੋਣੀ ਚਾਹੀਦੀ ਐ। ਆਇਆ ਕਾਲੇ। ਆਏ ਚੱਕ। ਹਾਂ, ਐ ਕਰ, ਐ ਕਰ, ਹਾਂ। ਐ ਕਰ ਲਈ ਹੈ ਜ਼ਿਆਦਾ। ਹਾਂ, ਹਾਂ। ਐ ਕਰ, ਐ ਕਰ, ਐ ਕਰ। ਹਾਂ, ਆ ਇੱਥੇ ਮਾਰ, ਇੱਥੇ। ਹਾਂ।
ਹੁਣ ਚੱਲੂਗਾ। ਉਹ ਟੋਏ ਬੰਦ ਕਰ ਦੋ ਬਸ ਉਹ ਕੱਲੇ। ਬਾਬਾ ਕਰ ਟੋਏ ਬੰਦ। ਹੁਣ ਚੜੂਗਾ।
ਲਓ ਵੀ DI 750 3 speed, 3 speed ਆ ਇਹ। ਹਾਂ,
ਮੈਨੂੰ ਲੱਗਦਾ ਸਿੰਗਲ ਟਾਇਰੀ ਦਾ ਵੀ ਚੱਕਰ ਆ।
ਸਿੰਗਲ ਟਾਇਰੀ ਦੀ ਚੱਕਰ ਆ ਬੱਤਾਂ। ਬਾਕੀ ਨਾ ਆਹ ਅੱਤੜ ਬਹੁਤ ਬਣ ਜਾਂਦੀ ਆ ਮੇਰੇ ਖਿਆਲ ਦੀ। ਇੱਕ ਉੱਥੋਂ ਟਰਾਲੀ, ਇੱਕ ਟਰਾਲੀ ਨਾ ਹੁੱਕ ਵੀ ਚੱਕ ਲੈਂਦੀ ਆ ਨਾ।
ਜ਼ੋਰ ਨਹੀਂ ਪੈਂਦਾ,
ਟਰੈਕਟਰ ਦਾ ਜ਼ੋਰ ਨਹੀਂ ਬਾਈ।
ਹਾਂ, ਹੁੱਕ ਚੱਕ ਲੈ।
ਇਹ ਬੜੀ ਊਤ ਜੀ ਟਰਾਲੀ ਆ,
ਹਾਂ, ਉਹ ਹੁੱਕ ਦਾ ਵੀ ਵਜਨ ਮਾਰਦੀ ਆ ਨਾ ਬਾਈ ਤਾਂ, ਹਨਾ।
ਕਰਕੇ ਨਹੀਂ ਜਗ੍ਹਾ ਟਰੈਕਟਰ।
ਹਾਂ,
ਪਿੱਛੇ ਵਜਨ ਜ਼ਿਆਦੇ ਆ। ਹਾਂ, ਐ ਹੋ ਜਾਂਦੀ ਆ, ਪਿੱਛੇ ਵਜਨ ਐ ਪੂਰੇ ਨਹੀਂ।
ਉਹ ਹੁੱਕ ਨੂੰ, ਹੁੱਕ ਟਰੈਕਟਰ ਨੂੰ ਗਾਸ ਲੈ। ਸਾਈਡ ਤੇ ਹੋ ਜਾ, ਹੋਇਆ ਸਾਈਡ ਤੇ, ਪਰਾਂ ਕਰ ਲਾ ਕਰਾਂ। ਆ ਗਿਆ ਝੋਟਾ ਏ, ਚੱਲ ਚੱਲ। ਮੇਰਾ ਹਲਦੀ ਜਮਾ ਤਾਣ ਤੇ ਆ ਕੇ ਜਮਾ ਮਾਰ ਜਾਂਦਾ ਓਏ। ਟੋਆ ਬੜਾ ਵੱਡਾ ਪੈ ਗਿਆ, ਟੋਆ ਬੜਾ ਵੱਡਾ ਪੈ ਗਿਆ ਉਸਤਾਦ,
ਟਰਾਈ ਮਾਰ ਲੈਂਦੇ ਨਹੀਂ ਹੁਣ ਟਰੈਕਟਰ ਦੂਜੇ ਕਿਹਦੇ
ਟੋਆ ਬੜਾ ਵੱਡਾ ਪੈ ਗਿਆ।
ਹਟ ਜਾ 2 ਮਿੰਟ, ਟੋਏ ਬੰਦ ਕਰਾ ਲਈਏ। ਬਾਬਾ ਟੋਏ ਬੰਦ ਕਰ, ਉਰੇ ਆ ਕੇ ਆਂਟ ਬਣ ਗਈ। ਆਹ ਟੋਏ ਭੰਨ ਦੇ, ਖੜ ਜਾ, ਕਰਦੇ ਕਰਦੇ ਆਹ ਭੰਨ ਦੇ, ਉਰੇ ਆ, ਆਹ ਭੰਨ ਦੇ।
ਆ ਇਹਨੂੰ ਰਹਿਣ ਦੇ, ਇਹਨੂੰ ਛੱਡ ਦੇ। ਆਹ ਆਂਟ ਜੇ ਖਤਮ ਹੁੰਦੀ ਆ, ਆਂਟ ਖਤਮ ਕਰ,
ਆ ਤਾਂ ਰਹਿਣ ਦੇ, ਆ ਤਾਂ ਆਪੇ ਚੜ ਜੂ, ਤੂੰ ਆਹ ਬੰਦ ਕਰ ਦੇ, ਆਹ ਭੰਨ। ਆਹ ਲੱਗੇ ਇੰਨਾ ਉਰੇ ਟਰੈਕਟਰ ਆ ਗਿਆ, ਸਮਝ ਲੱਗ ਗਿਆ।
ਆਹ ਆਂਟ ਖਤਮ ਕਰ ਜੇ ਹੁੰਦੀ ਆ।
ਉਹ ਉੱਥੇ ਟਰਾਲੀ ਦੇ ਟਾਇਰ ਅੜ ਜਾਂਦੇ ਨੇ, ਇੰਨੀ ਭੰਨ ਦੇ।
ਹਾਂ,
ਬਹੁਤ ਵੱਡਾ ਵੀ ਨਹੀਂ ਆਇਆ, ਕਿੱਥੇ ਆ ਪੁੱਛਾਂ।
ਕਿਉਂ ਵੀ ਐਮਸੀ ਸਾਹਿਬ, ਸਰਕਾਰ ਵਾਂਗੂ ਜ਼ੋਰ ਲੱਗਿਆ ਪਿਆ, ਦੇਖ ਲਾ ਕਿ ਨਹੀਂ?
ਹਾਂਜੀ, ਲੱਗਿਆ ਪਿਆ ਪੂਰਾ ਐਨ। ਹਾਂ, ਪੂਰਾ
ਜਿਵੇਂ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਵਾਲੇ ਐਮਐਲਏ ਦੇਸ਼ ਨੂੰ, ਪੰਜਾਬ ਨੂੰ ਬਚਾਉਣ ਦਾ ਯਤਨ ਕਰਦੇ ਨੇ, ਤੇ ਟਰਾਲੀ ਵਾਂਗੂ ਦੂਜੀਆਂ ਪਾਰਟੀਆਂ ਵਾਲੇ ਮਗਰ ਦੱਬ ਲੈਂਦੇ ਆ, ਹਨਾ?
ਸੋਨਾਲੀਕਾ।
ਸਹੀ ਗੱਲ ਆ।
ਉਹ ਟਰਾਲੀ ਐਡੀ
ਨਾ ਹੋ ਜਾ ਫਿਰ ਸਾਈਡ ਤੇ, ਆ ਗਿਆ ਜੱਟ। ਤੂੰ ਇਧਰ ਨੂੰ ਸਾਈਡ ਤੇ, ਕਈ ਵਾਰ ਹੋ ਜਾਂਦਾ। ਰਹਿਣ ਦੇ, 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 ਹੁਣ ਨਹੀਂ ਚੜਦਾ।
ਉੱਧਰ ਕਰ ਦੇਣਾ ਬਸ, ਰਹਿਣ ਦੇ। ਰਹਿਣ ਦੇ, ਜੱਸੀ ਆਇਆ ਉਧਰ ਕਿੱਧਰ ਚੜੇਗਾ? ਇੱਥੋਂ ਪੰਡਤਾਲੀ ਚ ਕੱਟ ਕੇ ਲੈ ਜਾਂਗੇ। ਓਏ ਉੱਥੇ ਵੀ ਕਿਵੇਂ ਜਾਣੇਗਾ? ਪਹਿਲਾਂ ਜੱਸੀ ਆਇਆ ਜ਼ੋਰ ਕੇ ਰੱਖਿਆ ਭੈਣ।
ਉਹ
ਹੋਰ ਟਰੈਕਟਰ ਜੱਸੀ ਆ ਰਿਹਾ 4x4। ਜੱਸੀ ਕਿੱਥੇ ਆ ਗਿਆ? ਉਹ ਜੱਸੀ ਕਿੱਥੇ ਆ ਗਿਆ?
ਆ ਭੰਨ ਲਓ ਆਂਟ ਜੀ ਯਾਰ ਚੰਗੀ ਤਰ੍ਹਾਂ।
ਕਾਹਨੂੰ ਟਰਾਲੀ ਨਾ ਪਿੱਛੋਂ ਹੁੱਕ ਨੂੰ ਆਂਟ ਮਾਰ ਲੈਂਦੀ ਐ।
ਸਾਡੀ ਉੱਚੀ ਆ ਜੀ। ਟਰਾਈ ਹੋਰ
ਓਏ ਕਾਹਨੂੰ
ਓਏ ਬਸ ਤੋੜ ਲੋ, ਮੈਂ ਚੱਕ ਦੇ, ਰਹਿਣ ਦੇ।
ਕੁਛ ਨਹੀਂ ਹੁੰਦਾ, ਦੇਖੀ ਜਾਊ, ਜਾਂ ਫਿਰ ਅੱਜ ਜੱਟ ਨਹੀਂ ਜਾਂ ਟਰੈਕਟਰ ਨਹੀਂ। ਕੁਛ ਨਹੀਂ ਹੁੰਦਾ ਫਿਰ, ਜਾਂ ਅੱਜ ਜੱਟ ਨਹੀਂ ਜਾਂ ਫਿਰ ਟਰੈਕਟਰ ਨਹੀਂ।
ਕਿਹਾ ਤੀ ਮਤਲਬ
ਆ ਭੰਨ ਯਾਰ, ਆ ਖੜਾ ਸਿੱਧਾ। ਹਾਂ।
ਪੂਰੇ ਟਰਾਲੀ ਦੇ ਟਾਇਰ ਅੜ ਜਾਂਦੇ ਨੇ ਚਾਚੇ।
ਟਰਾਲੀ ਨਾ ਬਾਈ ਉਹਦੀ ਹੁੱਕ ਨੂੰ ਵੀ ਗਾਹ ਲੈਂਦੀ ਆ ਬਾਈ।
ਜ਼ੋਰ ਇਹ ਮੀਡੀਅਮ ਤੀਜਾ ਵੀ ਲਾ ਲਿਆ, ਪਹਿਲਾ ਹਾਈ ਵੀ ਲਾ ਲਿਆ, ਜ਼ੋਰ ਨਹੀਂ ਪਤਾ ਕੀ ਚ ਮਾਰ।
ਪਹਿਲਾਂ ਲੋਅ ਲਾ ਕੇ ਦੇਖ ਲਓ।
ਚੜੂਗਾ ਹਾਈ ਚ ਇਹ। ਪਹਿਲਾ ਹਾਈ
ਉਹ ਟਰਾਲੀ ਦਾ।
ਆ ਇੱਧਰ ਖੂਹ ਆ ਜਾਂ ਕੀ ਇੱਧਰ?
ਨਾ, ਇਹ ਉਹਦੀ ਆ ਬ੍ਰੇਕ ਖੁੰਬੋ ਫਾਰਮ ਵਾਲਾ ਵੇਸਟ ਉਹ।
ਅੱਛਾ ਅੱਛਾ, ਉਹ ਡਿੱਗ ਜਾਂਦਾ, ਠੀਕ ਆ। ਮੈਂ ਆਖਿਆ ਕਿਤੇ ਆ ਪਏ ਨੇ ਖੂਹ ਆ ਜਾਂਦਾ ਨਹੀਂ।
ਉੱਚੀ ਆ। ਉਸ ਸਾਲਾ ਰੇਤਾ ਪੈ ਜਾਂਦਾ।
ਹਾਂ।
ਉਹ ਖੜ ਜਾ।
ਆ ਜਾਣਗੇ, ਆ ਜਾਣਗੇ।
ਆ ਗਿਆ ਹੁਣ ਤਾਂ, ਆਉਣ ਦੇ, ਕੁਛ ਨਹੀਂ ਹੁੰਦਾ।
ਚਾਚਾ ਭਰਾ ਦਾ ਫੁੱਟ ਦਾ ਬਹੁਤ ਆ।
ਉਰੇ ਆ ਕੇ ਪੰਗਾ ਅੜ ਜਾਂਦਾ ਹੈ। ਤੂੰ ਇਧਰੋਂ ਸਾਈਡ ਤੇ ਰਹਿ। ਰਹਿਣ ਦੇ, ਰਹਿਣ ਦੇ, ਹੁਣ ਨਹੀਂ ਜਾਣਾ। ਬੈਕ ਲੈ ਜਾ, ਰੇਤਾ, ਰੇਤਾ ਹੈਗਾ, ਰੇਤੇ ਕਰਕੇ ਉਹਨਾਂ ਸਲਿੱਪ ਕੱਢ ਜਾਂਦਾ ਹੈ।
ਉਹ ਪੰਡਤ ਵਾਲਾ ਖੜਿਆ ਹੋਣਾ।
ਲਿਆ ਕਾਲੇ, ਫੋਨ ਕਰ ਫਿਰ ਉਹਦੇ ਵਾਲਾ ਓਏ।
ਟਰਾਲੀ ਨੂੰ ਲਿਆ ਖੜਾ ਹੁੰਦਾ। ਆ ਉਰੇ ਆ ਟਰਾਲੀ ਆ। 2 ਮਿੰਟ ਬੰਦ ਕਰ ਲਾ, ਆਂਟ ਭੰਨ ਲਈਏ।
ਬੰਦ ਕਰ ਲੈ, 2 ਮਿੰਟ ਬੰਦ ਕਰ ਲਾ।